ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਥੋਂ ਚੱਲਾਂਗੇ ਹੋਟਲ ਪੈਰਾਡਾਈਜ਼ ਕੁੰਭਲਗੜ੍ਹ। ਇੱਥੋਂ ਚੱਲਾਂਗੇ ਆਪਾਂ ਨਾਥ ਦੁਆਰਾ। ਨਾਥ ਦੁਆਰਾ ਇੱਥੋਂ ਤਕਰੀਬਨ ਹੈਗਾ ਚਾਲੀ ਕਿਲੋਮੀਟਰ ਤੇ ਉੱਥੋਂ ਇੱਕ ਦੋ ਟੈਂਪਲ ਜਿਹੜੇ ਫੇਮਸ ਆ, ਉਹ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਜਾਵਾਂ ਇੱਕ ਬਹੁਤ ਹੀ ਪਿਆਰੀ ਲੋਕੇਸ਼ਨ ਗੌਰਮ ਘਾਟ। ਗੌਰਮ ਘਾਟ ਜਾਣ ਲਈ ਆਪਾਂ ਨੂੰ ਜਾਣਾ ਪਊਗਾ ਨਾਥ ਦੁਆਰਾ ਤੋਂ ਮਾਵਲੀ ਜੰਕਸ਼ਨ, ਤੇ ਮਾਵਲੀ ਜੰਕਸ਼ਨ ਚੋਂ ਇੱਕ ਟ੍ਰੇਨ ਚੱਲਦੀ ਹੈ। ਉਹ ਟ੍ਰੇਨ ਤੇ ਬੈਠ ਕੇ ਆਪਾਂ ਤੁਹਾਨੂੰ ਗੌਰਵ ਘਾਟ ਦਿਖਾਵਾਂਗੇ, ਜਿਹੜਾ ਤੁਸੀਂ ਆਮ ਤੌਰ ਤੇ YouTube ਤੇ ਵੀਡੀਓ 'ਚ ਵੇਖਦੇ ਰਹਿੰਦੇ ਹੋ ਲੋਕਾਂ ਦਾ, ਪਰ ਪਰੰਤੂ ਹਾਲੇ ਤੱਕ ਕੋਈ ਵੀ ਪੰਜਾਬ ਦਾ ਰਾਈਡਰ ਉੱਥੇ ਨਹੀਂ ਪਹੁੰਚਿਆ, ਘੱਟ ਪਹੁੰਚਿਆ। ਤੇ ਆਪਾਂ ਤੁਹਾਨੂੰ ਉਹ ਗੌਰਮ ਘਾਟ ਦਿਖਾਵਾਂਗੇ। ਤੁਸੀਂ ਬਸ ਇੰਨਾ ਕੰਮ ਕਰਨਾ ਕਿ ਵੀਡੀਓ ਦੇਖਦੇ ਰਿਹਾ ਕਰੋ, ਲਾਈਕ ਸ਼ੇਅਰ ਕਰਦੇ ਰਿਹਾ ਕਰੋ ਤੇ ਕਮੈਂਟ ਵੀ ਕਰਦੇ ਕਰੋ ਦੋਸਤੋ, ਪਰ ਜੁੜੇ ਰਹੋ। ਅੱਜ ਹੈਗੀ ਦੋਸਤੋ ਸੋਲਾਂ ਸੱਤ ਦੋ ਹਜ਼ਾਰ ਚੌਵੀ ਤੇ ਆਹ ਹੋਟਲ ਪੈਰਾਡਾਈਜ਼ 'ਚੋਂ ਆਪਾਂ ਚੱਲਾਂਗੇ ਤੇ ਆਪਣਾ ਘੋੜਾ ਪੂਰਾ ਰੈਡੀ ਖੜਾ ਹੈ। ਮੇਰੇ ਨਾਲ ਦਾ ਸਾਥੀ ਬਾਈਕਰ ਉਹ ਸਾਹਮਣੇ ਦੇਖ ਸਕਦੇ ਹੋ, ਤਰਸੇਮ ਸਫਰੀ ਹਲੇ ਅੰਦਰ ਰੂਮ 'ਚ ਹੈ, ਉਹ ਥੋੜ੍ਹੀਆਂ ਜਿਹੀਆਂ ਵੀਡੀਓ ਐਡਿਟ ਕਰ ਰਿਹਾ, ਪਰੰਤੂ ਹਜੇ ਆਪਾਂ ਅੱਧਾ ਪੌਣਾ ਘੰਟਾ ਠਹਿਰ ਕੇ ਚੱਲਾਂਗੇ। ਪੈਰਾਡਾਈਜ਼ ਕੁੰਭਲਗੜ੍ਹ ਤੋਂ ਚਾਰ ਕਿਲੋਮੀਟਰ ਪਹਿਲਾਂ ਖੱਬੇ ਹੱਥ, ਤੇ ਭੁਪਿੰਦਰ ਜੀ ਇੱਥੇ ਇੱਥੋਂ ਦੇ ਓਨਰ ਨੇ ਤੇ ਦੋ ਦੋ ਨਾਈਟ ਅਸੀਂ ਇੱਥੇ ਲਗਾਈਆਂ ਹੈ। ਪੰਜਾਬੀ ਥਾਲੀ ਤਾਂ ਬਹੁਤ ਹੀ ਪਿਆਰੀ ਲੱਗੀ ਸਾਨੂੰ, ਅਸੀਂ ਦੋਨੇ ਦਿਨ ਪੰਜਾਬੀ ਥਾਲੀ ਖਾਧੀ ਹੈ ਤੇ ਰੈਂਟ ਵੀ ਬਹੁਤ ਵਧੀਆ ਲੱਗਿਆ। ਅੱਗੇ ਅਸੀਂ ਪੁੱਛਿਆ ਸੀ, ਉਹ ਰੈਂਟ ਵੱਧ ਸੀਗਾ। ਤੇ ਅਸੀਂ ਤੁਹਾਨੂੰ ਵੀ ਪੂਰੇ ਪੁਰਜੋਰ ਇੱਕ ਡਿਮਾਂਡ ਕਰਦੇ ਹਾਂ, ਰਿਕਮੈਂਡ ਕਰਦੇ ਹਾਂ ਪੈਰਾਡਾਈਜ਼ ਹੋਟਲ ਜਦੋਂ ਵੀ ਤੁਸੀਂ ਕੁੰਭਲਗੜ੍ਹ ਆਓ ਤਾਂ ਕੁੰਭਲਗੜ੍ਹ ਤੋਂ ਪਹਿਲਾਂ, ਜਦੋਂ ਕੁੰਭਲਗੜ੍ਹ ਐਂਟਰੀ ਕਰਦੇ ਚਾਰ ਕਿਲੋਮੀਟਰ ਪਹਿਲਾਂ ਖੱਬੇ ਹੱਥ ਪੈਰਾਡਾਈਜ਼ ਹੋਟਲ ਤੁਹਾਨੂੰ ਦਿਸੂਗਾ ਤੇ ਉੱਥੇ ਤੁਸੀਂ ਬੇਝਿਜਕ ਬੇਡਰ ਨਿਡਰ ਹੋ ਕੇ ਰਹਿ ਸਕਦੇ ਹੋ। ਖਾਣਾ ਪੀਣਾ ਸਾਰਾ ਅੰਦਰ ਪ੍ਰਬੰਧ ਹੈਗਾ ਤੇ ਨੇਚਰ ਪੱਖੋਂ ਵੀ ਬਹੁਤ ਵਧੀਆ ਲੱਗੇ ਸਾਨੂੰ ਭੁਪਿੰਦਰ ਜੀ, ਤੇ ਬਹੁਤ ਬਹੁਤ thank you ਤੁਹਾਡਾ ਜੀ।
बहुत बहुत धन्यवाद sir.
ਵਹੀਕਲ ਵੀ ਸੇਫ ਹੈ ਇੱਥੇ, ਤੁਸੀਂ ਆਰਾਮ ਨਾਲ।
ਹਾਂਜੀ
ਅਸੀਂ ਲਗੇਜ ਵੀ ਢਿੱਲੋਂ ਸਾਹਿਬ ਨੇ ਕੱਲ੍ਹ ਤਾਂ ਬਾਈਕ ਦੇ ਉੱਪਰ ਹੀ ਬੰਨ੍ਹਿਆ ਛੱਡਤਾ ਸੀਗਾ।
ਹਾਂ,
ਤੇ ਬਾਕੀ ਮੈਂ ਸਮਝਦਾ ਕਿ ਜਿਹੜੇ ਰੇਟ ਤੇ ਇਹ ਹੋਟਲ ਹੈਗਾ ਇੱਥੇ ਹੋਰ ਬਾਕੀ ਸਾਰੇ ਜ਼ਿਆਦਾ ਹਾਈ ਫਾਈ ਕੰਮ ਆ, ਤੇ ਇੱਥੇ ਲਗਜ਼ਰੀ ਵੀ ਹੈ ਤੇ ਰੇਟ ਵੀ ਜ਼ਿਆਦਾ।
ਹੂੰ, ਬਿਲਕੁਲ ਸਰ, thank you ਦੋਸਤੋ। ਹਾਂ ਉਹ ਵੀ ਦੋਸਤੋ, ਤੁਸੀਂ ਆ ਕੇ Traveler Sukhdeep Dhillon ਦਾ ਨਾਮ ਲੈਣਾ ਇੱਥੇ ਆ ਕੇ, ਤੇ ਤੁਹਾਨੂੰ ਪਹਿਲਾਂ ਤੁਸੀਂ ਆਪਣੇ ਤੌਰ ਤੇ ਰੈਂਟ ਪਤਾ ਕਰ ਲਿਓ, ਉਸ ਤੋਂ ਬਾਅਦ ਇਹ ਨਾਂ ਲੈ ਕੇ ਪਤਾ ਕਰੋਗੇ ਤਾਂ ਤੁਹਾਨੂੰ ਸਪੈਸ਼ਲ ਡਿਸਕਾਊਂਟ ਇੱਥੇ ਦਿੱਤਾ ਜਾਊਗਾ। ਭੁਪਿੰਦਰ ਜੀ, ਠੀਕ ਹੈ ਨਾ?
बिल्कुल बिल्कुल सर, जरूर से पधारिएगा सर से फ्रेंड्स फॉलोअर्स जरूर पधारे, विजिट करें एक बार।
ਬੁਲਾਓ ਆਪਕੋ। ਤਾਂ ਔਰ ਆਪਾਂ ਜਹਾਂ ਪਰ ਹੁਣ ਆਪਣਾ ਸਟਿੱਕਰ ਨਿਸ਼ਾਨੀ ਨੂੰ ਸਾਹਮਣੇ ਲਿਖਾ ਰਹੇ ਕਾਊਂਟਰ ਤੇ ਬਿਲਕੁਲ। ਤੇ ਲਓ ਜੀ ਭੁਪਿੰਦਰ ਜੀ,
ਲਓ ਜੀ, ਢਿੱਲੋਂ ਛਾਪ ਹੋਟਲ ਹੋ ਗਿਆ ਹੈ।
ਹਾਂ, ਹੁਣ ਸਾਡਾ ਸ਼ੇਅਰ ਹੋ ਗਿਆ ਇਹਦੇ ਵਿੱਚ।
ਹਾਂ, ਬਿਲਕੁਲ।
ठीक है जी भुपिंदर जी, उतारना नहीं इसको, हम चेक करते हैं, हमारे बंदे आएंगे तो चेक करेंगे वो।
जी। नहीं नहीं, कंटिन्यू लगा रहेगा। बिल्कुल बिल्कुल सर।
ठीक है, ਚਲੋ thank you.
हम्म हम्म। जी
ਬਹੁਤ ਵਧੀਆ ਲੱਗਿਆ ਤੁਹਾਡੇ ਕੋਲੇ ਆ ਕੇ।
जी जी जी।
ਜਦੋਂ ਵੀ ਦੁਬਾਰਾ ਆਵਾਂਗੇ ਇੱਥੇ ਹੀ ਆਵਾਂਗੇ ਔਰ ਹੋਰ ਲੋਕਾਂ ਨੂੰ ਵੀ ਰਿਕਮੈਂਡ
बिल्कुल बिल्कुल।
ਔਰ ਨੈਕਸਟ ਟਾਈਮ ਮੇਰੇ ਫੈਮਿਲੀ ਨਾਲ ਆਵਾਂਗੇ ਅਸੀਂ।
जरूर जरूर पधारना है सर, जरूर पधारना।
ਕਰਾਂਗੇ। ਠੀਕ ਹੈ।
ਸਫ਼ਰ ਦੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਤੁਹਾਡੇ ਬਾਈਕ 'ਚ ਕੋਈ ਪ੍ਰੋਬਲਮ ਆ ਜਾਣੀ। ਤੇ ਉਹ ਸਾਹਮਣੇ ਖੜਾ ਤਰਸੇਮ ਸਫਰੀ, ਉਹਦੇ ਬਾਈਕ ਦਾ ਪਿਛਲਾ ਟਾਇਰ ਪੈਂਚਰ ਹੋ ਗਿਆ, ਹਵਾ ਘੱਟ ਸੀ, ਚੈੱਕ ਹੋ ਰਿਹਾ। ਸਮਝ ਲਓ ਵੀ ਆਪਾਂ ਕੁੰਭਲਗੜ੍ਹ ਹੀ ਹਜੇ। ਹੋਟਲ ਪੈਰਾਡਾਈਜ਼ ਤੋਂ ਚੱਲੇ ਸੀ, ਥੋੜ੍ਹੀ ਬਾਅਦ ਜਾ ਕੇ ਦੇਖਿਆ ਤਾਂ ਹਵਾ ਘੱਟ ਸੀ ਤੇ ਪੈਂਚਰ ਚੈੱਕ ਹੋ ਰਿਹਾ। ਲਓ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਨਾਥ ਦੁਆਰਾ ਦੇ ਵਿੱਚ ਬਣੀ ਹੋਈ ਆ ਚੀਜ਼ ਹੈ, ਗੇਟ ਬਣਿਆ ਡਿਜ਼ਾਈਨਦਾਰ। ਤੇ ਰੋਟੀ ਤੁਹਾਡੇ ਨਾਲ ਗੱਲ ਕਰ ਹੀ ਰਹੇ ਸੀ, ਕੁੰਭਲਗੜ੍ਹ ਤੋਂ ਚੱਲੇ ਆ ਭੁੱਖੇ, ਸਾਰੇ ਰਸਤੇ ਰੈਸਟੋਰੈਂਟ ਸੀਗੇ ਸਾਰੇ ਬੰਦ ਸੀ, ਪਰ ਆਹ ਹੁਣ ਇੱਥੇ ਦਾਲ ਬਾਟੀ, ਰੋਟੀ ਤੇ ਸਬਜ਼ੀ ਆਹ ਚੱਕ ਲਈ ਮੇਰੀ ਰੋਟੀ, ਇੰਨਾ ਭੁੱਖ ਲੱਗੀ ਤੈਨੂੰ ਓਏ। ਤੇ ਹੁਣ ਨਾਥ ਦੁਆਰਾ ਬੈਠੇ ਆ, ਸਫਰੀ ਦਾ ਪੂਰੇ ਪੇਟ ਲੱਗ ਗਿਆ ਸੀ ਨਾਲ ਦੂਜੇ ਪਾਸੇ। ਤੇ ਇੰਨੀ ਕੁ ਤਾਂ ਆਪਾਂ ਮਿੱਠਾ ਚੈੱਕ ਕਰਦੇ ਪੀ ਜਾਂਦੇ ਦੋਸਤੋ ਚਾਹ। rajasthan ਜਿੰਨਾ ਤੁਸੀਂ ਡੂੰਘੇ ਚਲੇ ਜਾਂਦੇ ਹੋ ਓਨਾ ਹੀ ਚਾਹ ਦਾ ਕੱਪ ਛੋਟਾ ਹੁੰਦਾ ਜਾਂਦਾ। ਤੇ ਹੁਣ ਆਪਾਂ ਇਹ ਪੀ ਰਹੇ ਹਾਂ ਉਦੈਪੁਰ ਦੀ ਚਾਹ। ਇਹ ਚਾਹ ਪੀ ਕੇ ਘੁੰਮਾਂਗੇ ਆਪਾਂ ਸਾਰਾ ਉਦੈਪੁਰ, ਤੇ ਤੁਸੀਂ ਵੀ ਜੁੜੇ ਰਹੋ rajasthan Monsoon Bike Trip ਦੇ ਸਾਰੇ ਬਲੌਗ ਵੇਖਣ ਲਈ Traveler Sukhdeep Dhillon YouTube channel ਤੇ ਜਾ ਕੇ ਤੁਸੀਂ ਸਾਰੇ ਬਲੌਗ ਵੇਖ ਸਕਦੇ ਹੋ। ਜੇਕਰ ਤੁਹਾਨੂੰ ਚੰਗੇ ਲੱਗਣ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੇ ਵੀ ਹੌਸਲਾ ਅਫਜ਼ਾਈ ਹੁੰਦੀ ਰਹੇ। ਤੇ ਬਾਕੀ ਮੇਰੇ ਨਾਲ ਨੇ ਤਰਸੇਮ ਸਫਰੀ, ਸਫਰੀ ਸਾਹਿਬ ਵੀ ਵੱਡਾ ਕੱਪ ਚਾਹ ਵਾਲਾ ਫੜੀ ਬੈਠੇ ਆ ਜਮਾ।
ਲੱਭ ਕੇ ਵਿਖਾਉਣਾ ਪੈਂਦਾ, ਹੱਥ ਦੇ ਉੱਲੇ ਹੋ ਜਾ। ਨਹੀਂ
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇੱਥੇ ਰੁਕੇ ਆ ਹੋਟਲ,
ਉੱਥੇ ਜਾ ਕੇ ਸ਼ੁਰੂ ਕਰ ਲਈ ਹੁਣ।
ਕਿਹੜਾ ਹੈ ਹੋਟਲ?
ਕਾਸਾ
Casa lake view. Casa lake view ਦਾ ਹੋਟਲ ਦੇ ਵਿੱਚ ਆਪਾਂ ਰੂਮ ਲੈ ਲਿਆ। ਉਹ ਸਾਹਮਣੇ ਦੇਖਦਾ ਲਿਖਿਆ ਹੈ ਕਾਸਾ ਬਾਈ ਦੀ ਲੇਕ ਵਿਊ।
ਕਾਸਾ ਬਾਈ ਦੀ।
ਤੇ ਉੱਪਰ ਇਹਦੇ ਹੋਟਲ ਬਾਰੇ ਕਮੈਂਟ ਕੀਤਾ। ਤੇ ਹੁਣ ਆਪਾਂ ਚੱਲੇ ਆ Fateh sagar lake ਤੇ, ਤੇ ਮਿਲਦੇ ਆ ਫਿਰ ਆ ਜਾਓ। ਹਾਂ
ਮੈਨ ਮੇਡ ਹੀ ਆ
ਹਮ
ਤੇ ਸਾਰੀ ਐ ਨਾ ਵੀ ਬੰਨ ਬੁੰਨ ਮਾਰ ਕੇ ਤੇ ਪਾਣੀ ਇਕੱਠਾ ਕਰ ਲੈਂਦੇ।
ਅੱਛਾ ਦੋਸਤੋ, ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ ਤੁਸੀਂ Fateh sagar lake. ਇਹ Fateh sagar lake ਸੋਲਾਂ ਸੌ ਅੱਸੀ ਦੇ ਵਿੱਚ ਬਣਾਈ ਗਈ ਸੀ ਮਨੁੱਖ ਦੁਆਰਾ ਜਿਹੜੀ ਨਿਰਮਿਤ ਝੀਲ ਹੈ ਇਹ। ਉਹ ਸਾਹਮਣੇ ਇਹਦੇ ਇੱਕ ਮਿਊਜ਼ੀਅਮ ਟਾਈਪ ਹੈ, ਜਿੱਥੇ ਆਪਣੀਆਂ ਆਹ ਜਿਹੜੀਆਂ ਖੜੀਆਂ Boating, ਇਹਨਾਂ ਰਾਹੀਂ ਉੱਥੇ ਜਾ ਸਕਦੇ ਆ। ਇਹਨਾਂ ਨਾਲ ਆਪਾਂ ਵੇਖਦੇ ਆ। ਤੇ ਦੋਸਤੋ, Boating ਹੈ ਜਿਹੜੀ ਅੰਦਰ ਇਹਦੇ ਬੈਲਸ਼ਾਲਾ ਬਣੀ ਹੋਈ ਹੈ, ਇੱਕ ਟਾਪੂ ਬਣਿਆ ਹੋਇਆ ਜਾਂ ਕੈਫੇ ਬਣੇ ਹੋਏ ਆ, ਉੱਥੇ ਪਹੁੰਚ ਰਹੇ ਨੇ ਇਹ। ਆਪਾਂ ਵੀ ਦੇਖਦੇ ਹਾਂ।
ਵੀ ਉੱਤੇ ਲੈ ਕੇ ਜਾ ਉੱਪਰ ਬੋਟ ਉਨਾਨਵੇਂ ਰੁਪਏ।
ਦੋਸਤੋ, ਆਪਾਂ ਬੈਠੇ ਹਾਂ ਫੂਡ ਲੈਂਡ ਰੈਸਟੋਰੈਂਟ ਦੇ ਵਿੱਚ, ਮਹਾਰਾਣਾ ਪ੍ਰਤਾਪ ਸਮਾਰਕ ਦੇ ਨਾਂ ਤੇ ਹੈਗਾ ਇਹ। ਤੇ ਇੱਥੋਂ ਆਪਾਂ ਖਾਂਦੇ ਆ ਮੈਗੀ। ਮੈਗੀ ਖਾਣ ਤੋਂ ਬਾਅਦ ਚੱਲਾਂਗੇ ਆਪਾਂ ਲੇਕ ਦੇ ਵਿੱਚ, Boating ਕਰਾਂਗੇ। ਦੋਸਤੋ, ਆਪਣੀ ਮੈਗੀ ਆ ਗਈ ਤੇ ਆਪਾਂ ਮੈਗੀ ਖਾਣ ਲੱਗੇ ਹਾਂ। ਭੁੱਖ ਲੱਗੀ ਹੋਈ ਸੀ, ਸਫਰੀ ਸਾਹਿਬ ਨੂੰ ਥੋੜ੍ਹੀ ਜ਼ਿਆਦਾ ਭੁੱਖ ਸੀ। ਤੇ ਹੁਣ ਆਪਾਂ ਇੱਥੋਂ ਖਾ ਕੇ ਕਰਾਂਗੇ Boating। ਆ ਜਾਓ ਫਿਰ। ਤੋ ਆਪਾਂ ਖਾ ਰਹੇ ਹਾਂ ਮੈਗੀ ਤੇ ਆਹ ਹੈਗੀ ਇੱਕ ਕੁੱਲੜ ਚਾਹ। ਤੇ ਹੁਣ ਮੈਗੀ ਖਾ ਕੇ ਆਪਾਂ ਚੱਲਦੇ ਹਾਂ ਫਿਰ ਅੱਗੇ। ਦੋਸਤੋ, ਮੈਗੀ ਖਾ ਲਈ, ਬਹੁਤ ਟੇਸਟੀ ਸੀ। ਤੇ ਹੁਣ ਆਪਾਂ ਇੱਥੋਂ ਲਵਾਂਗੇ ਟਿਕਟ ਤੇ ਚੱਲਾਂਗੇ Boating ਲਈ। ਦੋਸਤੋ, ਆਪਾਂ ਟਿਕਟ ਲੈ ਲਈ ਹੈ ਮੋਟਰ ਬੋਟ ਦੀ, ਨੜਿੰਨਵੇਂ ਮੋਟਰ ਬੋਟ। ਜਿਹੜੀ ਸਪੀਡ ਬੋਟ ਆ ਉਹ ਮਹਿੰਗੀ ਹੈ। ਬਾਰਿਸ਼ ਪੂਰੀ ਹੋ ਰਹੀ ਹੈ। ਸਾਡੀ ਰਾਈਡ ਦਾ ਨਾਮ ਵੀ ਮੌਨਸੂਨ ਬਾਈਕ ਰਾਈਡ rajasthan ਹੈ ਤੇ ਪੂਰਾ ਸਫਲ ਹੋ ਗਿਆ ਸਾਡੀ ਰਾਈਡ ਦਾ ਨਾਮ ਆ ਜਿਹੜਾ। ਦੋਸਤੋ, ਆਹ ਬੋਟ ਹੈ, ਮੋਟਰ ਬੋਟ, ਇਹ 'ਚ ਆਪਾਂ ਹੁਣ ਬੈਠਾਂਗੇ। ਲੋ ਵੀ ਦੋਸਤੋ, ਹੋ ਗਈ ਸਟਾਰਟ, ਮੋਟਰ ਬੋਟ ਸਟਾਰਟ ਹੈ। ਤੇ ਹੁਣ ਆਪਾਂ ਚੱਲੇ ਆ ਨੜਿੰਨਵੇਂ, ਜਿਹੜੀ ਟਿਕਟ ਦੇ ਪੈਸੇ ਦੇ ਕੇ ਮੋਟਰ ਬੋਟ ਦੇ ਵਿੱਚ। ਉਹ ਹੈਗੀ ਹੈ ਸਪੀਡ ਬੋਟ, ਉਹਦੀ ਟਿਕਟ ਹੈਗੀ ਦੋ ਸੌ ਉਨਾਸੀ ਰੁਪਏ। ਤੇ ਆਪਾਂ ਇਹਦਾ ਹੈਗੇ ਪੰਦਰਾਂ ਮਿੰਟ ਦਾ ਟਾਈਮ, ਉਹਦਾ ਤਿੰਨ ਮਿੰਟ ਦਾ। ਤੇ ਆਪਾਂ ਫਿਰ ਨਜ਼ਾਰੇ ਹੌਲੀ ਹੌਲੀ ਲੈਣੇ ਸੀਗੇ, ਤਾਂ ਹੀ ਆਪਾਂ ਫਿਰ ਇਹ ਲਈ ਹੈ। ਬਾਰਿਸ਼ ਹੋ ਰਹੀ ਹੈ। ਆਏ ਹਾਏ, ਕਿਆ ਬਾਤ ਹੈ! ਦੇਖੋ ਜੀ ਦੋਸਤੋ, ਛੱਲਾਂ, ਪਾਣੀ ਦੀਆਂ ਛੱਲਾਂ ਹੋਵਨ। ਵਾਹ ਜੀ ਵਾਹ। ਉਹ ਸਾਹਮਣੇ ਇਹਦੇ ਚ ਟਾਪੂ ਬਣੇ ਹੋਏ ਆ ਦੋਸਤੋ। ਉਹ ਟਾਪੂ ਕਹਿੰਦੇ ਬੰਦ ਆ, ਉਹਨਾਂ ਦਾ ਕੰਮ ਚੱਲ ਰਿਹਾ ਤੇ ਉੱਥੇ ਆਪਾਂ ਕਹਿੰਦੇ ਹਲੇ ਜਾ ਨਹੀਂ ਸਕਦੇ। ਹਲੇ ਇਹ ਗੇੜਾ ਦਵਾਉਣਗੇ ਪੰਦਰਾਂ ਮਿੰਟ ਦਾ। ਤੇ ਆ ਛੱਲਾਂ ਛੁੱਲਾਂ ਪੂਣੀਆਂ ਵੱਜ ਰਹੀਆਂ ਪਾਣੀ ਦੀਆਂ। ਨਜ਼ਾਰਾ ਆ ਗਿਆ ਫਤਿਹ ਸਾਗਰ ਲੇਕ ਦੇ ਵਿੱਚ Boating ਕਰਕੇ। ਫਤਿਹ ਸਾਗਰ ਲੇਕ ਦੇ ਵਿੱਚ ਚੱਲਦੇ ਹੋਏ ਫੁਹਾਰੇ। ਇਧਰ ਇੱਕ ਹੋਰ ਹੈ ਤੇ ਇਹ ਹੈਗਾ ਟਾਪੂ ਆ ਦੋਸਤੋ।
ਉੱਪਰੋਂ ਸਾਹਮਣੇ ਜਿਹੜਾ ਪਾਰਕ ਬਣਿਆ ਹੋਇਆ, ਬਾਗ ਬਣਿਆ ਹੋਇਆ।
ਉਹ ਦੋਸਤੋ, ਵੈਦ ਨਾਥ ਇੱਕ ਟਾਪੂ ਹੈ ਜਿਹੜਾ ਇਹਦੇ ਵਿੱਚ ਬਣਿਆ ਹੋਇਆ ਫਤਿਹ ਸਾਗਰ ਲੇਕ ਦੇ ਵਿੱਚ। ਉਹ ਬੰਦ ਹੈ, ਉੱਥੇ ਕੰਮ ਚੱਲ ਰਿਹਾ, ਉੱਥੇ ਆਪਾਂ ਹਲੇ ਜਾ ਨਹੀਂ ਸਕਦੇ। ਸੋ ਟਾਪੂ ਦੇ ਕੋਲ ਦੀ ਆਪਾਂ ਲੰਘ ਰਹੇ ਹਾਂ, ਜਿਹੜਾ ਫਤਿਹ ਸਾਗਰ ਲੇਕ ਦੇ ਵਿੱਚ ਬਣਿਆ ਹੋਇਆ ਟਾਪੂ ਹੈ। ਤੇ ਉਹ ਸਾਹਮਣੇ ਇੱਕ ਹੋਰ ਪੈਲਸ ਬਣਿਆ ਹੋਇਆ।
ਉਹ ਚੱਲੀ ਹੈ ਸਪੀਡ ਬੋਟ।
ਆ ਜਾ ਰਹੀ ਆ ਸਪੀਡ ਬੋਟ। ਇਹਦਾ ਸਿਰਫ ਤਿੰਨ ਮਿੰਟ ਦਾ ਚੱਕਰ ਆ, ਇੱਕ ਚੱਕਰ ਕਢਾਉਂਦੇ ਆ ਤਿੰਨ ਮਿੰਟ ਦਾ। ਜਿਹੜੀ ਇਹ ਬੋਟ ਆ, ਇਹ ਲਗਭਗ ਚੱਲਦੀ ਆ, ਮੋਟਰ ਬੋਟ ਆ ਜਿਹੜੀ, ਇਹ ਪੰਦਰਾਂ ਮਿੰਟ।
ਹੂੰ
ਅਜੇ ਆਪਾਂ ਨੇ ਇੱਥੋਂ ਵੀਡੀਓ ਬਣਾਈ ਆ ਮੰਦਿਆ ਇਹ ਐਂ ਲੱਗੂਗਾ ਜਿਵੇਂ ਡਰੋਨ ਦੀ ਵੀਡੀਓ ਹੁੰਦੀ ਹੈ। ਇੱਥੋਂ ਵੀਡੀਓ ਬਣਾਈ
ਜੀ ਸਬਰੀ ਸਭ ਕਰ ਰਹੇ ਹੈ ਫਤਿਹ ਸਾਗਰ ਲੇਕ ਦੇ ਵਿੱਚ Boating, ਤੇ Boating ਦੇ ਨਜ਼ਾਰੇ ਤੁਸੀਂ ਦੇਖ ਰਹੇ ਹੋ। ਆਹ ਹੈਗੀ ਹੈ ਲੇਕ ਸਾਰੀ, ਇਧਰੋਂ ਪੂਰੀ ਕਮਾਲ ਹੀ ਹੋਈ ਪਈ ਹੈ ਜਮਾਂ। ਆ ਛੱਲਾਂ ਤੇ ਮਾਰੀ ਪਾਣੀ ਦੀਆਂ ਛੱਲਾਂ ਹੋ। ਆਪਣੀ ਰਾਈਡ ਹੋਣ ਵਾਲੀ ਹੈ ਖਤਮ,
ਜਿਹਾ ਇੱਕ ਧੜਾ ਜਿਹਾ ਜਿਵੇਂ ਕਾਈ ਕੋਈ ਜੀ ਹੁੰਦੀ ਆ ਥੱਲੇ, ਪਰ ਡੂੰਘੀ ਝੀਲ ਆ ਕਾਫੀ, ਪਰ ਪਾਣੀ ਚੋਂ ਸਮੈਲ ਸਮੂਲ ਨਹੀਂ ਆ ਰਹੀ, ਬਿਲਕੁਲ ਹੀ ਸਾਫ਼ ਆ ਪਾਣੀ।
ਤੇ ਪੰਦਰਾਂ ਮਿੰਟ ਆਪਾਂ ਪੂਰਾ ਇੰਜੋਏ ਕੀਤਾ ਫਤਿਹ ਸਾਗਰ ਲੇਕ ਦੇ ਵਿੱਚ। ਤੇ ਝੀਲ ਦੇ ਕਿਨਾਰੇ ਵੱਲ ਨੂੰ ਪਹੁੰਚ ਰਹੀ ਹੈ ਬੋਟ ਹੌਲੀ ਹੌਲੀ, ਦੇਖ ਸਕਦੇ ਹੋ ਤੁਸੀਂ ਆ ਜਾਂਦੀ ਹੈ।
ਉਵੇਂ ਤਾਂ ਹਰਾ ਹਰਾ ਪਾਣੀ ਜਿਵੇਂ ਹਰਾ ਪਾਣੀ ਪਰ ਮੁਸ਼ਕਿਆ ਹੋਇਆ ਨਹੀਂ
ਫਤਿਹ ਸਾਗਰ ਲੇਕ ਦਾ ਨਜ਼ਾਰਾ ਪੂਰਾ, ਪਰ ਇੱਕ ਜਿਹੜੇ ਵਿੱਚ ਟਾਪੂ ਬਣੇ ਉੱਥੇ ਨਹੀਂ ਜਾ ਸਕੇ ਆਪਾਂ ਦੋਸਤੋ, ਕੋਈ ਗੱਲ ਨਹੀਂ, ਨੈਕਸਟ ਟਾਈਮ ਸਹੀ। ਲੋ ਵੀ ਦੋਸਤੋ, ਡਾਈਟ ਆਪਣੀ ਆ ਗਈ ਬਿਲਕੁਲ ਐਂਡ ਪੁਆਇੰਟ ਤੇ।
ਸੌ ਰੁਪਈਆ ਪਰ ਪਰਸਨ ਆ ਲਗਭਗ। ਐ ਤਾਂ ਦੋ ਹਜ਼ਾਰ ਦੀ ਬੋਟ ਦਿੰਦੇ ਆ, ਪੰਜ ਕੁ ਜਾਣੇ ਬਹਿੰਦੇ ਉਹਦੇ ਚ, ਤੇ ਚਾਰ ਸੌ ਰੁਪਈਆ ਪਰ ਪਰਸਨ ਆ ਜਾਂਦਾ।
ਇੱਥੋਂ ਹੁਣ ਆਪਾਂ ਉਤਰਾਂਗੇ, ਉਹ ਸਾਹਮਣੇ ਆ ਗਏ ਬੰਦੇ।
ਤੇ ਇਹ ਆਪਣੀ ਬੰਦਰਗਾਹ ਆ ਗਈ ਆ।
ਚੱਲ ਬਈ ਦੋਸਤੋ ਦੋਸਤੋ ਸਾਹਮਣੇ ਦੇਖ ਸਕਦੇ ਹੋ ਫਤਿਹ ਸਾਗਰ ਲੇਕ ਲਿਖਿਆ ਹੋਇਆ। ਇਹ ਆਹ ਫੱਟੇ ਲੱਗੇ ਹੋਏ ਆ ਜਿਵੇਂ ਆਪਣੇ ਨਹਿਰਾਂ ਦੇ ਝਾਲਾਂ ਤੇ ਲੱਗੇ ਹੁੰਦੇ ਆ, ਜਦੋਂ ਕੋਈ ਫਾਲਤੂ ਪਾਣੀ ਹੁੰਦਾ ਹੋਵੇ ਇੱਧਰ ਨੂੰ ਕੱਢ ਕੇ ਇੱਧਰੋਂ ਹੋਰ ਪਾਸੇ ਨੂੰ ਜਿਹੜਾ ਹੈਗਾ, ਜਦੋਂ ਕੋਈ ਰਿਸਕ ਆਉਂਦਾ ਹੋਵੇ ਉਦੋਂ ਕੱਢ ਦਿੰਦੇ ਹੋਣਗੇ। ਸੋ ਅਸੀਂ ਲੇਕ ਦਾ ਆਲਾ ਦੁਆਲਾ ਘੁੰਮ ਰਹੇ ਹਾਂ। ਇਹ ਵਾਕਿੰਗ ਸਵੇਰ ਦੀ ਸੈਰ ਲਈ ਜਗ੍ਹਾ ਬਣੀ ਹੈ ਤੇ ਮੀਂਹ ਪੈ ਰਿਹਾ, ਕਣੀਆਂ ਪੈ ਰਹੀਆਂ। ਮੌਨਸੂਨ ਰਾਈਡ ਦਾ ਨਾਂ ਸਾਰਥਕ ਹੋ ਰਿਹਾ।
ਵੇਖ ਬਾਈ ਵੇਖ, ਕੀ ਬਾਤ ਹੈ, ਦੇਖ। ਤੋਂ ਵੇਖ ਰਹੇ ਹੋ Fateh Sagar Lake Udaipur, Fateh Sagar Lake Udaipur. ਦੋਸਤੋ, ਪਹਾੜੀ ਦੀ ਚੋਟੀ ਤੇ ਤੁਸੀਂ ਦੇਖ ਰਹੇ ਹੋ ਨੀਮਚ ਮਾਤਾ ਦਾ ਮੰਦਿਰ ਤੇ ਉਹ ਜਾ ਰਹੇ ਹੈ, ਲਾਈਟਾਂ ਜਗਦੀਆਂ ਹੋਈਆਂ, ਰੋਪਵੇ, ਉਹਦੇ ਵਿੱਚ ਦੀ ਆਪਾਂ ਉੱਪਰ ਜਾ ਸਕਦੇ ਹਾਂ। ਤੇ ਪਰ ਹੁਣ ਸਾਡੇ ਕੋਲ ਸਮਾਂ ਘੱਟ ਹੈ, ਅਸੀਂ ਹੋਰ ਵੀ ਜਗ੍ਹਾ ਦੇਖਣੀ ਹੈ ਤੇ ਵਾਪਸ ਪੈਦਲ ਹੀ ਆਏ ਹਾਂ, ਪੈਦਲ ਹੀ ਜਾਣਾ ਹੈ, ਇਸ ਲਈ ਇੱਥੇ ਨਹੀਂ ਜਾ ਰਹੇ। ਨੈਕਸਟ ਟਾਈਮ ਦੇਖਾਂਗੇ। ਚਲੋ ਫਿਰ ਚੱਲਦੇ ਹਾਂ ਵਾਪਸ ਦੋਸਤੋ। ਤੇ ਇੱਧਰੋਂ ਵੀ ਵਧੀਆ ਮਾਹੌਲ ਆ ਪੂਰਾ, ਜੀ ਕਰਦਾ ਲੇਕ ਤੇ ਘੁੰਮਣ ਨੂੰ, ਫਤਿਹ ਸਾਗਰ ਲੇਕ। ਨਿੱਕੀ ਨਿੱਕੀ ਕਣੀ ਦਾ ਮੀਂਹ ਪੈ ਰਿਹਾ ਤੇ ਆਹ ਵਿਊ ਹੈ ਜੀ ਲੇਕ ਦਾ, ਰਾਤ ਦਾ ਵਿਊ ਹੈ ਇਹ।
ਅਸੀਂ ਜਿਹੜਾ ਨਾਰਥ ਈਸਟ ਗਏ, ਸਾਨੂੰ ਉੱਥੇ ਵੀ ਗੁਜਰਾਤੀ ਮਿਲਦੇ।
ਆਪਾਂ ਗਾਂਹ ਨਹੀਂ ਜਾਣਾ ਮੱਲਾ ਅੰਕਲ, ਉਰੇ ਲਾਉਣਾ, ਉਰੇ ਵਿਹਲੇ ਥਾਂ 'ਚ, ਠੀਕ ਹੈ।
ਇਹਦੇ ਮਗਰ ਲਾ ਲਿਆ।
ਹਾਂ, ਲੋ ਵੀ ਦੋਸਤੋ, ਆਪਾਂ ਘੁੰਮ ਕੇ ਆ ਗਏ ਫਤਿਹ ਸਾਗਰ ਲੇਕ ਤੇ ਈਵਨਿੰਗ ਵਾਕ ਵੀ ਕਰ ਲਈ। ਬਹੁਤ ਸੋਹਣਾ ਵਿਊ ਸੀ, ਵਰਖਾ ਹੋ ਰਹੀ ਸੀ, ਥੋੜ੍ਹੀ ਥੋੜ੍ਹੀ ਨਿੱਕੀ ਨਿੱਕੀ ਕਣੀ ਪੈ ਰਹੀ ਸੀ। Rajasthan Monsoon Bike Ride ਦਾ ਜਿਹੜਾ ਸਾਡਾ ਨਾਂ ਰੱਖਿਆ ਸੀ, ਉਹ ਬਿਲਕੁਲ ਸਾਰਥਕ ਹੋ ਗਿਆ। ਤੇ ਇਹਨੇ ਥੋੜ੍ਹੇ ਜਿਹੇ ਪੈਗ ਵੱਧ ਲਾ ਲਏ ਤੇ ਵੱਧ ਲਾ ਲਏ ਤੇ ਵੱਧ ਲਾ ਲਏ ਤੇ ਹੁਣ ਭਰਾਵੋ ਅਸੀਂ ਆ ਗਏ ਆਪਦੇ ਹੋਟਲ ਹੋਟਲ 'ਚ।
ਭੁੱਖੇ ਕਰਨ ਕਲੋਲਾਂ।
ਉਹ ਸਾਹਮਣੇ ਹੈਗਾ ਸਾਡਾ ਕਾਸਾ ਬਾਈ ਦਾ ਲੇਕ ਵਿਊ, ਇੱਥੇ ਸਾਡਾ ਰੂਮ ਹੈ ਤੇ ਹੁਣ ਅਸੀਂ ਸੌਂਦੇ ਹਾਂ ਤੇ ਤੁਸੀਂ ਵੀ ਸੌਂ ਜਾਓ।
ਕਾਸਾ ਬਾਈ ਦਾ ਲੇਕ।
ਤੇ ਜੇਕਰ ਤੁਹਾਨੂੰ ਬਲੌਗ ਵਧੀਆ ਲੱਗੇ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ, ਕਿਉਂਕਿ ਤੁਹਾਨੂੰ ਸਾਰੇ rajasthan vlog ਵਿਖਾਵਾਂਗੇ ਦੋਸਤੋ।
ਆਹ ਜਿਹੜਾ ਹੋਟਲ ਆਪਣਾ ਕਾਸਾ ਬਾਈ ਦਾ ਲੇਕ, ਅਜੀਬ ਗਰੀਬ ਜਿਹਾ ਨਾਂ ਤੇ ਕਾਸਾ।
Thank you.